ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਕਿ ਉਹਨਾਂ ਨੇ ਸੱਤ ਮਹੀਨਿਆਂ ਦੇ ਵਿੱਚ ਸੱਤ ਅਣਮਿੱਥੀ ਜਿਹੜੀ ਜੰਗਾਂ ਨੇ ਉਹਨਾਂ ਨੂੰ ਖਤਮ ਕਰਾਇਆ। ਇਹਦੇ ਵਿੱਚ ਉਹਨਾਂ ਨੇ ਭਾਰਤ ਅਤੇ ਪਾਕਿਸਤਾਨ ਦਾ ਨਾਮ ਇੱਕ ਵਾਰ ਫਿਰ ਤੋਂ ਦੁਹਰਾਇਆ ਕਿ ਭਾਰਤ ਪਾਕਿਸਤਾਨ ਦੇ ਵਿੱਚ ਜਿਹੜੀ ਜੰਗਬੰਦੀ ਹੋਈ ਹੈ, ਉਹ ਉਹਨਾਂ ਦੀ ਵਿਚੋਲਗੀ ਨਾਲ ਹੋਈ ਹੈ। ਇਸ ਵਾਰ ਇਹ ਜ਼ਿਕਰ ਕਿਸੇ ਆਮ ਬਿਆਨ 'ਚ ਨਹੀਂ, ਬਲਕਿ ਉਹਨਾਂ ਨੇ ਯੂਐਨ ਦੀ ਜਿਹੜੀ ਜਨਰਲ ਅਸੈਂਬਲੀ ਸੀਗੀ, ਉਹਦੇ ਵਿੱਚ ਇਹ ਜ਼ਿਕਰ ਕੀਤਾ ਹੈ। ਇਹ ਬਹੁਤ ਵੱਡਾ ਦਾਅਵਾ ਹੈ ਕਿ ਬਾਰ-ਬਾਰ ਨਵੀਂ ਦਿੱਲੀ ਦੇ ਇਸ ਦਾਅਵੇ ਨੂੰ ਖਾਰਜ ਕਰਨ ਦੇ ਬਾਵਜੂਦ ਡੋਨਲਡ ਟਰੰਪ ਕਿਤੇ ਨਾ ਕਿਤੇ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਭਾਰਤ ਪਾਕਿਸਤਾਨ ਜੰਗ ਖਤਮ ਕਰਾਉਣ ਦੇ ਵਿੱਚ, ਯਾਨੀ ਤਣਾਅ ਖਤਮ ਕਰਾਉਣ ਦੇ ਵਿੱਚ ਉਹਨਾਂ ਦਾ ਵੱਡਾ ਰੋਲ ਹੈ, ਯਾਨੀ ਉਹਨਾਂ ਦੀ ਵਿਚੋਲਗੀ ਹੈ, ਜਦਕਿ ਦਿੱਲੀ ਕਈ ਵਾਰ ਨਵੀਂ ਦਿੱਲੀ ਕਈ ਵਾਰ ਇਸ ਗੱਲ ਤੋਂ ਇਨਕਾਰ ਕਰ ਚੁੱਕੀ ਹੈ। ਇਸ ਵਾਰ ਤੇ ਉਹਨਾਂ ਨੇ ਸੱਤ ਦੇਸ਼ਾਂ ਦੀ ਦਾ ਜ਼ਿਕਰ ਕੀਤਾ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੀ ਜੰਗ ਉਹਨਾਂ ਨੇ ਖਤਮ ਕਰਾਈ ਹੈ। ਤੁਹਾਨੂੰ ਦੱਸ ਦਈਏ ਕਿ ਯੂਐਨ ਦੀ ਜਨਰਲ ਅਸੈਂਬਲੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਬੋਲ ਰਹੇ ਸੀ। ਉਹਨਾਂ ਨੇ ਦਾਅਵਾ ਕੀਤਾ, ਇਹ ਯੂਐਨ ਦੇ ਬਕਾਇਦਾ ਦਫ਼ਤਰ ਦੇ ਵਿੱਚ ਡੋਨਲਡ ਟਰੰਪ ਦਾ ਇਹ ਭਾਸ਼ਣ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਭਾਰਤ ਤੇ ਕਈ ਦੋਸ਼ ਵੀ ਲਾਏ ਹੈ। ਉਹਨਾਂ ਇਹ ਕਿਹਾ ਕਿ ਜਿਹੜੀ ਯੂਕਰੇਨ ਜੰਗ ਹੈ, ਉਸ ਦੇ ਵਿੱਚ ਰੂਸ ਨੂੰ ਸਪਾਂਸਰ ਕਰ ਰਿਹਾ ਭਾਰਤ ਤੇ ਚੀਨ। ਇਹ ਵੀ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਮੈਂ ਸੱਤ ਜੰਗਾਂ ਖਤਮ ਕੀਤੀਆਂ ਔਰ ਅਜਿਹਾ ਪਹਿਲਾਂ ਕਦੀ ਵੀ ਕਿਸੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਵੱਲੋਂ ਨਹੀਂ ਕੀਤਾ ਗਿਆ। ਇਹ ਵੀ ਉਹਨਾਂ ਨੇ ਦਾਅਵਾ ਕੀਤਾ। ਡੋਨਲਡ ਟਰੰਪ ਨੇ ਇਹ ਵੀ ਦਾਅਵਾ ਕੀਤਾ ਕਿ ਸੰਯੁਕਤ ਰਾਸ਼ਟਰ ਨੂੰ ਜਿਹੜੇ ਕੰਮ ਕਰਨੇ ਚਾਹੀਦੇ, ਉਹ ਉਹਨਾਂ ਨੂੰ ਕਰਨੇ ਪੈ ਰਹੇ ਨੇ। ਅਮਰੀਕੀ ਰਾਸ਼ਟਰਪਤੀ ਨੇ ਦਾਅਵਾ ਕੀਤਾ ਕਿ ਸਿਰਫ ਸੱਤ ਮਹੀਨਿਆਂ ਦੇ ਵਿੱਚ ਸੱਤ ਅਣਮਿੱਥੇ ਯੁੱਧ ਜਿਹੜੇ ਆ, ਉਹ ਉਹਨਾਂ ਨੇ ਖਤਮ ਕਰਾਏ ਨੇ। ਇਹਦੇ ਵਿੱਚ ਉਹਨਾਂ ਜ਼ਿਕਰ ਕੀਤਾ ਕਿ Cambodia, Thailand, Kosovo, Serbia Serbia Congo, Rwanda, Bharat, Pakistan, Israel, Iran, ਮਿਸਰ, ਇਥੋਪੀਆ ਅਤੇ ਆਰਮੀਨੀਆ, ਅਜ਼ਰਬਾਈਜਾਨ ਦਾ ਉਹਨਾਂ ਨੇ ਜ਼ਿਕਰ ਕੀਤਾ। ਇਹ ਸੱਤ ਦੇਸ਼ ਨੇ ਜਿਹੜੇ ਆਪਸ ਦੇ ਵਿੱਚ ਲੜ ਰਹੇ ਸਨ, ਉਹਨਾਂ ਦੀ ਜੰਗ ਉਹਨਾਂ ਨੇ ਖਤਮ ਕਰਾਈ ਹੈ ਤੇ ਇਹ ਜ਼ਿਕਰ ਬਕਾਇਦਾ ਯੂਐਨ ਦੇ ਵਿੱਚ ਕੀਤਾ। ਇਹ ਤੁਸੀਂ ਦੇਖੋ, ਇਹ ਯੂਐਨ ਦੇ ਵਿੱਚ ਡੋਨਲਡ ਟਰੰਪ ਬੋਲ ਰਹੇ ਨੇ ਔਰ ਉਹਨਾਂ ਨੇ ਜਿਹੜੇ ਦੇਸ਼ਾਂ ਦਾ ਨਾਂ ਲਿਆ, ਤੁਹਾਨੂੰ ਇੱਕ ਵਾਰੀ ਸੁਣਾ ਦਿੰਦੇ ਹਾਂ ਕਿ ਉਹਨਾਂ ਨੇ ਕਿਹੜੇ ਦੇਸ਼ਾਂ ਦਾ ਨਾਂ ਲਿਆ, ਜਿਹਦੇ ਵਿੱਚ ਭਾਰਤ ਪਾਕਿਸਤਾਨ ਦਾ ਜ਼ਿਕਰ ਵੀ ਹੈ।
This includes Cambodia and Thailand, Kosovo and Serbia, the Congo and Rwanda, a vicious, violent war that was, Pakistan and India, Israel and Iran, Egypt and Ethiopia, and Armenia and Azerbaijan.
It included all of them. This includes Cambodia and Thailand, Kosovo and Serbia, the Congo and Rwanda, a vicious Serbia, the Congo and Rwanda, a vicious, violent war that was, Pakistan and India, Israel and Iran, Egypt and Ethiopia, and Armenia and Azerbaijan. It included all of them. China and India are the primary funders of the ongoing war by continuing to purchase Russian oil. But inexcusably, even NATO countries have not cut off much Russian energy and Russian energy products. And Europe has to step it up. They can't be doing what they're doing. They're buying oil and gas from Russia while they're fighting. But inexcusably, even NATO countries have not cut off much Russian energy and Russian energy products. And you
Trump ਨੇ ਇਹ ਵੀ ਦਾਅਵਾ ਕੀਤਾ ਹੈ ਕਿ ਜਿਹੜੀ ਯੂਕਰੇਨ ਅਤੇ ਰੂਸ ਵਿਚਕਾਰ ਜੰਗ ਚੱਲ ਰਹੀ ਹੈ, ਉਸ ਦੇ ਵਿੱਚ ਭਾਰਤ ਅਤੇ ਚਾਈਨਾ ਉਸ ਨੂੰ ਸਪਾਂਸਰ ਕਰ ਰਹੇ ਨੇ। ਇਹ ਬਹੁਤ ਵੱਡਾ ਦੋਸ਼ ਹੈ। ਹਾਲਾਂਕਿ ਇੱਕ ਪਾਸੇ Donald Trump ਕਹਿੰਦੇ ਨੇ ਕਿ India ਉਹਨਾਂ ਦਾ ਬਹੁਤ ਨੇੜ ਦਾ ਨੇੜਲਾ ਮਿੱਤਰ ਹੈ, ਯਾਨੀ ਜਿਹੜੇ ਨਰਿੰਦਰ ਮੋਦੀ ਨੇ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਵੀ ਦਿੱਤੀ ਔਰ ਉਸ ਵੇਲੇ ਕਿਹਾ ਵੀ ਸੀਗਾ ਕਿ ਨਰਿੰਦਰ ਮੋਦੀ ਮੇਰੇ ਬਹੁਤ ਵਧੀਆ ਦੋਸਤ ਨੇ।
primary funders of the ongoing war by continuing to
ਲੇਕਿਨ ਵੱਖਰੇ ਵੱਖਰੇ ਮੰਚਾਂ ਤੇ ਉਹ ਅਜਿਹਾ ਜਦੋਂ ਜ਼ਿਕਰ ਕਰਦੇ ਨੇ, ਇਹ ਸਮਝ ਨਹੀਂ ਆਉਂਦੀ ਕਿ ਜੇਕਰ ਉਹ ਦੋਸਤ ਵੀ ਕਹਿੰਦੇ ਨੇ ਤੇ ਬਾਅਦ ਦੇ ਵਿੱਚ ਅਜਿਹੀਆਂ ਗੱਲਾਂ ਵੀ ਕਰਦੇ ਨੇ। ਤੁਹਾਨੂੰ ਇਹ ਵੀ ਗੱਲ ਸੁਣਾਉਂਦੇ ਆ ਕਿ ਉਹ ਕੀ ਕਹਿੰਦੇ ਨੇ ਭਾਰਤ ਅਤੇ ਚਾਈਨਾ ਵਾਸਤੇ।
They can't be doing primary funders of the ongoing war by continuing to purchase Russian oil. But inexcusably, even NATO countries have not cut off much Russian energy and Russian energy products. And Europe has to step it up. They can't be doing what they're doing. They're buying oil and gas from Russia while they're fighting Russia. It's embarrassing to them. And it was very embarrassing to them when I found out about it, I can tell you that. They have to immediately cease all energy purchases from Russia. China and India are the primary funders of the ongoing war by continuing to purchase Russian oil. But inexcusably, even NATO countries have not cut off much Russian energy and Russian energy products. And Europe has to step it up. They can't be doing what they're doing. They're buying oil and gas from Russia while they're fighting Russia.
It's embarrassing to them, and it was very embarrassing to them when I found out about it, I can tell you that. They have to immediately cease.
Donald Trump ਇਹ ਵੀ ਕਹਿੰਦੇ ਨੇ ਕਿ ਉਹਨਾਂ ਨੂੰ ਅਜਿਹੀਆਂ ਪ੍ਰਾਪਤੀਆਂ ਵਾਸਤੇ ਨੋਬੇਲ ਸ਼ਾਂਤੀ ਪੁਰਸਕਾਰ ਦਿੱਤਾ ਜਾਣਾ ਚਾਹੀਦਾ। ਇਹ ਜ਼ਿਕਰ ਉਹਨਾਂ ਪਹਿਲਾਂ ਵੀ ਕਈ ਵਾਰੀ ਕਰ ਚੁੱਕੇ ਤੇ ਯੂਐਨ ਦੇ ਵਿੱਚ ਵੀ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਇਹ ਜਿਹੜੀ ਸੱਤ ਜੰਗਾਂ ਉਹਨਾਂ ਨੇ ਖਤਮ ਕਰਾਈਆਂ, ਉਹਦੇ ਵਾਸਤੇ ਨੋਬਲ ਸ਼ਾਂਤੀ ਪੁਰਸਕਾਰ ਜਿਹੜਾ ਉਹ ਮੈਨੂੰ ਦਿੱਤਾ ਜਾਣਾ ਚਾਹੀਦਾ ਹੈ। ਯਾਨੀ ਖੁਦ ਨੂੰ ਬਾਰ-ਬਾਰ ਉਹ ਨੋਬੇਲ ਸ਼ਾਂਤੀ ਪੁਰਸਕਾਰ ਵਾਸਤੇ ਪੇਸ਼ ਕਰਦੇ ਨੇ।
Not even coming close to living up to that potential. For the most part, at least for now, all they seem to do is write a really strongly worded letter and then never follow that letter up. It's empty words, and empty words don't solve war. What is the purpose of the United Nations? The U N has such tremendous potential. I've always said it. It has such tremendous, tremendous potential, but it's not even coming close to living up to that potential. For the most part, at least for now, all they seem to do is write a really strongly worded letter and then never follow that letter up. It's empty words, and empty words don't solve.